ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਜੀ, ਉਹ ਬੱਚਿਆਂ ਤੇ ਮਾਪਿਆਂ ਲਈ ਹੈ, ਕਿਉਂਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਨਵਾਂ ਜਿਹੜਾ ਪੱਤਰ ਉਹ ਜਾਰੀ ਹੋਇਆ। ਸੋ ਕਿਰਪਾ ਕਰਕੇ ਬਣੇ ਰਹੋ ਤੇ ਜਿਹੜੇ ਮੇਰੇ ਭੈਣ ਭਾਈ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਆਪਾਂ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਆਪਾਂ ਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ ਅੱਠਵੀਂ ਦਾ ਰਿਜ਼ਲਟ ਆਇਆ। ਸੋ ਅੱਠਵੀਂ ਦੇ ਰਿਜ਼ਲਟ ਆਉਣ ਤੋਂ ਬਾਅਦ ਕੁਝ ਕੁ ਅਜਿਹੇ ਬੱਚੇ ਹੋਣਗੇ ਜਿਨ੍ਹਾਂ ਦੀ ਕਿਸੇ ਨਾ ਕਿਸੇ ਸਬਜੈਕਟ ਦੇ ਵਿੱਚੋਂ ਰੀਪੇਅਰ ਆਈ ਹੋਊਗੀ, ਠੀਕ ਹੈ ਜੀ, ਜਾਂ ਆਪਾਂ ਆਪ ਕਹਿ ਲਈਏ ਜੀ ਕਿਸੇ ਸਬਜੈਕਟ ਦੇ ਵਿੱਚੋਂ ਰਹਿ ਗਏ ਹੋਣਗੇ। ਸੋ ਉਹ ਆਪਣਾ ਰਿਕਵਰ ਕਰਨ ਦੇ ਲਈ, ਆਪਣਾ ਰੀਪੇਅਰ ਦਾ ਪੇਪਰ ਦੇਣ ਦੇ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਮੌਕਾ ਦਿੱਤਾ ਜਾ ਰਿਹਾ, ਠੀਕ ਹੈ ਜੀ। ਤਾਂ ਕਿਹੜੀ ਡੇਟ ਹੈ, ਕਦੋਂ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ, ਕਿੰਨੀ ਫੀਸ ਹੋਊਗੀ, ਅਗਰ ਜੇਕਰ ਤੁਸੀਂ ਉਸ ਡੇਟ ਤੋਂ ਰਹਿ ਜਾਂਦੇ ਹੋ ਤਾਂ ਕਿੰਨੀ ਤੁਹਾਨੂੰ ਉਹ ਲੇਟ ਫੀਸ ਲੱਗੂਗੀ, ਸਾਰਾ ਸ਼ਡਿਊਲ ਤੁਹਾਡੇ ਸਾਹਮਣੇ ਹੈ ਜੀ ਬਿਲਕੁਲ। ਅੱਠਵੀਂ ਪ੍ਰੀਖਿਆ ਫਰਵਰੀ ਮਾਰਚ ਦੋ ਹਜ਼ਾਰ ਪੱਚੀ 'ਚ ਨਤੀਜਾ ਰੀਪੇਅਰ ਰਿਹਾ, ਉਹਨਾਂ ਪ੍ਰੀਖਿਆਰਥੀਆਂ ਨੂੰ ਜਿਹੜੀ ਪ੍ਰੀਖਿਆ ਉਹ ਜੂਨ ਵਿੱਚ ਜਿਹੜੀ ਉਹ ਕਰਵਾਈ ਜਾਣੀ ਹੈ। ਸੋ ਇਸ ਪ੍ਰੀਖਿਆ ਲਈ ਵਿਦਿਆਰਥੀ ਨੇ ਕਿਹੜੇ ਫਾਰਮ ਭਰਨਾ ਹੈ, ਕਿੰਨੀ ਫੀਸ ਲੱਗੂਗੀ, ਉਸ ਸੰਬੰਧੀ ਜਿਹੜਾ ਡਾਟਾ ਉਹ ਤੁਹਾਡੇ ਸਾਹਮਣੇ ਹੈ ਬਿਲਕੁਲ। ਪ੍ਰੀਖਿਆ ਫੀਸ ਇੱਕ ਹਜ਼ਾਰ ਪੰਜਾਹ ਰੁਪਏ ਹੈ ਜੀ ਅਤੇ ਸਰਟੀਫਿਕੇਟ ਹਾਰਡ ਕਾਪੀ ਦੋ ਸੌ ਰੁਪਏ ਵੀਹ ਰੁਪਏ, ਇਹ ਅਲੱਗ ਤੋਂ ਜੇਕਰ ਤੁਸੀਂ ਲੈਣਾ ਜਾਂ ਨਹੀਂ ਲਾਉਣਾ, ਠੀਕ ਹੈ ਜੀ, ਇਹ ਅਲੱਗ ਤੋਂ ਹੈ। ਬਿਨਾਂ ਲੇਟ ਫੀਸ ਆਖਰੀ ਮਿਤੀ ਪੰਜ ਮਈ ਦੋ ਹਜ਼ਾਰ ਪੱਚੀ ਹੈ। ਉਸ ਤੋਂ ਬਾਅਦ ਪ੍ਰੀਖਿਆ ਫੀਸ ਪਲੱਸ ਪੰਜ ਸੌ ਰੁਪਏ ਲੇਟ ਫੀਸ ਨਾਲ ਆਖਰੀ ਮਿਤੀ ਪੰਜ ਮਈ ਦੀ ਆਖਰੀ ਮਿਤੀ ਹੈ, ਪਰ ਬਾਰਾਂ ਮਈ ਤੱਕ ਜੇਕਰ ਤੁਸੀਂ ਨਹੀਂ ਕਰ ਪਾਉਂਦੇ ਤਾਂ ਬਾਰਾਂ ਮਈ ਨੂੰ ਕਰਦੇ ਹੋ ਤਾਂ ਪੰਜ ਸੌ ਰੁਪਇਆ ਤੁਹਾਨੂੰ ਐਕਸਟਰਾ ਦੇਣਾ ਪਊਗਾ। ਉਸ ਤੋਂ ਵੀ ਅੱਗੇ ਪ੍ਰੀਖਿਆ ਫੀਸ ਪਲੱਸ ਪੰਦਰਾਂ ਸੌ ਰੁਪਏ ਲੇਟ ਫੀਸ ਨਾਲ ਆਖਰੀ ਮਿਤੀ ਉੱਨੀ ਮਈ ਹੈ। ਜੇਕਰ ਤੁਸੀਂ ਕਿਸੇ ਕਾਰਨ ਅਪਲਾਈ ਨਹੀਂ ਕਰ ਪਾਉਂਦੇ ਤਾਂ ਉੱਨੀ ਮਈ ਤੱਕ ਤੁਸੀਂ ਪੰਦ ਇੱਕ ਹਜ਼ਾਰ ਪੰਜਾਹ ਪਲੱਸ ਪੰਦਰਾਂ ਸੌ ਰੁਪਈਆ ਦੇ ਕੇ ਲੇਟ ਫੀਸ ਭਰ ਕੇ ਅਪਲਾਈ ਕਰ ਸਕਦੇ ਹੋ। ਤਾਂ ਹੁਣ ਜਿਹੜੀ ਚੀਜ਼ ਖਾਸ ਧਿਆਨ ਰੱਖਣ ਲਈ ਉਹ ਕਿਹੜੀ ਹੈ ਜੀ? ਪ੍ਰੀਖਿਆ ਫੀਸ ਔਨਲਾਈਨ ਰਾਹੀਂ ਜਮ੍ਹਾਂ ਕਰਵਾਈ ਜਾਵੇਗੀ। ਔਨਲਾਈਨ ਪ੍ਰੀਖਿਆ ਫਾਰਮ ਸਕੂਲ ਲੌਗਇਨ ਆਈਡੀ ਅਤੇ ਬੋਰਡ ਦੀ ਵੈਬਸਾਈਟ 'ਤੇ ਉਪਲਬਧ ਕਰ ਦਿੱਤਾ ਗਿਆ ਹੈ। ਪ੍ਰੀਖਿਆਰਥੀ ਨੂੰ ਨਿਯਮਾਂ ਅਨੁਸਾਰ ਪ੍ਰੀਖਿਆ ਪਾਸ ਕਰਨ ਦਾ ਕੇਵਲ ਜ਼ੀਰੋ ਇੱਕ ਮੌਕਾ ਦਿੱਤਾ ਜਾਣਾ। ਜਿਹੜੇ ਪ੍ਰੀਖਿਆਰਥੀ ਸਪਲੀਮੈਂਟਰੀ ਪ੍ਰੀਖਿਆ ਵਿੱਚ ਪਾਸ ਨਹੀਂ ਹੋਣਗੇ, ਉਹਨਾਂ ਪ੍ਰੀਖਿਆ ਦਾ ਨਤੀਜਾ ਨਾਟ ਪ੍ਰਮੋਟਡ ਘੋਸ਼ਿਤ ਕੀਤਾ ਜਾਏਗਾ, ਭਾਵ ਉਹ ਦੁਬਾਰਾ ਅੱਠਵੀਂ ਸ਼੍ਰੇਣੀ ਵਿੱਚ ਹੀ ਦਾਖਲ ਦੇ ਯੋਗ ਹੋਣਗੇ, ਭਾਵ ਉਹਨਾਂ ਨੂੰ ਪਾਸ ਨਹੀਂ ਕੀਤਾ ਜਾਊਗਾ। ਸਿਰਫ ਆਖਰੀ ਇੱਕ ਮੌਕਾ ਹੀ ਜਿਹੜਾ ਉਹਨਾਂ ਸਾਰੇ ਬੱਚਿਆਂ ਨੂੰ ਦਿੱਤਾ ਜਾਣਾ। ਸੋ ਜਿਨ੍ਹਾਂ ਬੱਚਿਆਂ ਦੀ ਰੀਪੇਅਰ ਆਈ ਹੈ ਕਿਸੇ ਕਾਰਨ ਕਿਸੇ ਵੀ ਸਬਜੈਕਟ ਦੇ ਵਿੱਚੋਂ, ਸੋ ਕਿਰਪਾ ਕਰਕੇ ਬੜੇ ਧਿਆਨ ਨਾਲ ਸੁਣ ਲੈਣ, ਬੜੀ ਤਿਆਰੀ ਕਰਕੇ ਤੁਸੀਂ ਆਪਦਾ ਰੀਪੇਅਰ ਦਾ ਪੇਪਰ ਦੇਣਾ ਹੈ, ਕਿਉਂਕਿ ਜੇ ਇੱਕ ਚਾਂਸ ਹੀ ਤੁਹਾਨੂੰ ਦਿੱਤਾ ਜਾਣਾ ਹੈ, ਜੇਕਰ ਉਸ ਚਾਂਸ ਦੇ ਵਿੱਚੋਂ ਤੁਸੀਂ ਖੁੰਝ ਜਾਂਦੇ ਹੋ, ਉਹ ਚਾਂਸ ਆਪਣਾ ਗਵਾ ਲੈਂਦੇ ਹੋ, ਤਾਂ ਦੁਬਾਰਾ ਤੁਹਾਨੂੰ ਕੋਈ ਮੌਕਾ ਨਹੀਂ ਮਿਲਣਾ, ਦੁਬਾਰਾ ਇੱਕ ਸਾਲ ਫਿਰ ਅੱਠਵੀਂ ਦੇ ਵਿੱਚ ਹੀ ਤੁਹਾਨੂੰ ਲਾਉਣਾ ਪਊਗਾ। ਸੋ ਕਿਰਪਾ ਕਰਕੇ ਇਹ ਵੀਡੀਓ ਅੱਠਵੀਂ ਕਲਾਸ ਦੇ ਉਹਨਾਂ ਸਾਰੇ ਬੱਚਿਆਂ ਲਈ ਹੀ ਜ਼ਰੂਰ ਸ਼ੇਅਰ ਕਰੋ, ਉਹਨਾਂ ਅਧਿਆਪਕਾਂ ਲਈ, ਉਹਨਾਂ ਮਾਪਿਆਂ ਲਈ ਜਿਨ੍ਹਾਂ ਦੇ ਬੱਚੇ ਦੀ ਕਿਸੇ ਦੀ ਵੀ, ਚਾਹੇ ਸਕੂਲ ਦਾ ਹੋਵੇ ਚਾਹੇ ਲੋਕਲ ਹੋਵੇ, ਅੱਠਵੀਂ ਦੇ ਵਿੱਚੋਂ ਕਿਸੇ ਸਬਜੈਕਟ ਦੇ ਵਿੱਚੋਂ ਰੀਅਪੀਅਰ ਆਈ ਹੈ। ਸੋ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਖਾਸ ਜਾਣਕਾਰੀ ਦੇ ਲਈ। ਧੰਨਵਾਦ।